ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਠੀਕ ਠਾਕ ਤੇ ਖੁਸ਼ ਰੱਖਣ। ਹਾਂਜੀ, ਮਾਰਨਿੰਗ ਦੇ 8:15 ਇੱਥੇ ਹੋ ਚੁੱਕੇ ਨੇ। ਮੈਂ ਲੱਗੀ ਸੀਗੀ ਝਾੜੂ ਲਗਾਉਣ। ਝਾੜੂ ਲਗਾਉਣ ਤੋਂ ਪਹਿਲਾਂ ਮੈਂ ਸੋਚਿਆ, ਮੈਂ ਕਿਹਾ ਆਪਣਾ ਜਿਹੜਾ ਡਰੈਸਿੰਗ ਟੇਬਲ ਆ, ਬਹੁਤ ਜ਼ਿਆਦਾ ਮੈਸੀ ਹੋਇਆ ਪਿਆ ਸੀ। ਬਹੁਤ ਦਿਨਾਂ ਤੋਂ ਮੇਰੇ ਤੋਂ ਇਹਦੀ ਸਫਾਈ ਨਹੀਂ ਸੀ ਹੋਈ। ਅੱਜ ਮੈਂ ਕਿਹਾ ਚਲੋ ਸਭ ਤੋਂ ਪਹਿਲਾਂ ਆਪਾਂ ਇਹਦੀ ਡੀਪ ਕਲੀਨਿੰਗ ਆ ਜਿਹੜੀ ਕਰਦੇ। ਬਹੁਤ ਸਾਰਾ ਸਮਾਨ ਇੱਥੇ ਇੱਦਾਂ ਦਾ ਸੀਗਾ ਜਿਨ੍ਹਾਂ ਦੀ ਡੇਟ ਆ ਜਿਹੜੀ ਐਕਸਪਾਇਰੀ ਹੋਈ ਪਈ ਸੀ, ਜਾਂ ਫਿਰ ਜਿਹੜਾ ਆਪਾਂ ਵਰਤੋਂ ਵਿੱਚ ਨਹੀਂ ਲਿਆਉਂਦੇ, ਆਪਾਂ ਯੂਜ਼ ਨਹੀਂ ਕਰਦੇ ਹੈਗੇ, ਅਤੇ ਉਹ ਵਾਲਾ ਸਮਾਨ ਸੀਗਾ ਇੱਥੇ। ਮੈਂ ਉਹ ਵੀ ਦੇਖ ਦੇਖ ਕੇ ਸਾਰਾ ਬਾਹਰ ਕੱਢ ਰਹੀ ਸੀ, ਕਿਉਂਕਿ ਹੈ ਨਾ ਕਈ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਨੇ ਵੀ ਆਪਾਂ ਲੈ ਤਾਂ ਲੈਂਦੇ ਹਾਂ ਪਰ ਉਹਨਾਂ ਨੂੰ ਯੂਜ਼ ਨਹੀਂ ਕਰਦੇ ਹੈਗੇ। ਜਿਵੇਂ ਕਿ ਮੈਂ ਫੇਸ 'ਤੇ ਕੁਛ ਵੀ ਨਹੀਂ ਲਗਾਉਂਦੀ, ਜਿਵੇਂ ਕਿ ਕਰੀਮ ਵਗੈਰਾ ਮੈਂ ਇੱਕ ਦੋ ਲਿਆ ਕੇ ਤਾਂ ਰੱਖ ਛੱਡੀਆਂ, ਪਰ ਮੈਂ ਉਹਨਾਂ ਦੀ ਵਰਤੋਂ ਨਹੀਂ ਕਰਦੀ ਹੈਗੀ, ਅਤੇ ਉਹਨਾਂ ਦੀ ਡੇਟ ਵੀ ਬਸ ਐਕਸਪਾਇਰੀ ਹੋਈ ਪਈ ਸੀ। ਮੈਂ ਕਿਹਾ ਚਲੋ ਆਪਾਂ ਇਹਨਾਂ ਨੂੰ ਕੱਢ ਹੀ ਦਿੰਦੇ ਹਾਂ ਨਾ, ਵੀ ਫਾਲਤੂ ਦਾ ਸਮਾਨ ਰੱਖਿਆ ਹੋਏ ਨਾਲ ਖਿਲਾਰਾ ਹੀ ਜ਼ਿਆਦਾ ਪੈਂਦਾ ਹੈ ਨਾ, ਹੋਰ ਉਹਦਾ ਕੋਈ ਬੈਨੀਫਿਟ ਨਹੀਂ ਹੈਗਾ। ਅਤੇ ਹਾਂਜੀ, ਡਰੈਸਿੰਗ ਟੇਬਲ ਦੇ ਨੀਚੇ ਵਾਲੇ ਦਰਾਜ ਦੇ ਵਿੱਚ ਮੈਂ ਥੋੜ੍ਹੀ ਜਿਹੀ ਆਪਣੀ ਮੈਡੀਸਨ ਵਗੈਰਾ ਰੱਖੀ ਹੋਈ, ਜਾਂ ਫਿਰ ਬੇਟੀਆਂ ਦੀ, ਹੈ ਨਾ। ਜਿਵੇਂ ਕਿ Noor ਦੀ ਬਹੁਤ ਸਾਰੀ ਮੈਡੀਸਨ ਪਈ ਸੀ ਇੱਥੇ, ਤਕਰੀਬਨ 4 ਤੋਂ 5 ਸ਼ੀਸ਼ੀਆਂ ਪਈਆਂ ਸੀਗੀਆਂ। ਜਿਵੇਂ ਇੱਕ ਵਾਰੀ ਬੱਚਾ ਬਿਮਾਰ ਹੋ ਗਿਆ, ਆਪਾਂ ਲੈ ਆਉਂਦੇ ਹਾਂ, ਅਤੇ ਮੈਂ ਦੁਬਾਰੇ ਬੱਚੇ ਨੂੰ ਉਹ ਵਾਲੀ ਮੈਡੀਸਨ ਨਹੀਂ ਦਿੰਦੀ ਹੈਗੀ। ਇੱਥੇ ਬਸ ਉਹ ਵਾਲੀ ਮੈਡੀਸਨ ਜਿਹੜੀ ਇਕੱਠੀਆਂ ਹੋਈਆਂ ਪਈਆਂ ਸੀ, 3-4 ਸ਼ੀਸ਼ੀਆਂ ਸੀਗੀਆਂ। ਮੈਂ ਕਿਹਾ ਚਲੋ ਅੱਜ ਇਹਨਾਂ ਨੂੰ ਵੀ ਕੱਢ ਹੀ ਦਈਏ, ਕਿਉਂਕਿ ਦੁਬਾਰੇ ਤਾਂ ਆਪਾਂ ਬੱਚੇ ਨੂੰ ਦਿੰਦੇ ਨਹੀਂ, ਫਿਰ ਰੱਖਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਅਤੇ ਬਾਕੀ ਜਿਹਦੇ ਵਿੱਚ ਮੈਂ ਸੈੱਟ ਕਰਕੇ ਰੱਖਦੀ ਹਾਂ, ਇਹ ਵਾਲਾ ਬਾਕਸ ਵੀ ਮੇਰਾ ਖਰਾਬ ਜਿਹੀ ਹੋਇਆ ਪਿਆ ਸੀ, ਥੋੜ੍ਹਾ ਜਿਹਾ ਟੁੱਟ ਗਿਆ ਸੀਗਾ ਇਹ। ਮੈਂ ਕਿਹਾ ਨਾਲ ਦੀ ਨਾਲ ਚਲੋ ਆਪਾਂ ਇਹਨੂੰ ਵੀ ਹੁਣ ਚੇਂਜ ਕਰਦੇ ਹਾਂ। ਅਤੇ ਬਹੁਤ ਸਾਰੇ ਪਾਊਡਰ ਸੀਗੇ ਇਹਨਾਂ ਦੇ ਪਾਪਾ ਦੇ, ਜਿਵੇਂ ਕਿ ਤ੍ਰਿਫਲਾ ਵਗੈਰਾ ਹੈ ਨਾ ਲੈਂਦੇ ਨੇ ਉਹ, ਅਤੇ ਉਹ ਵੀ ਬਸ ਮੈਂ ਇੱਥੇ ਰੱਖ ਦਿੰਦੀ, ਕਿਉਂਕਿ ਜਦੋਂ ਉਹਨਾਂ ਨੇ ਲੈਣਾ ਹੁੰਦਾ ਵੀ ਆਪਾਂ ਆਸਾਨੀ ਦੇ ਨਾਲ ਆਪਾਂ ਨੂੰ ਚੀਜ਼ ਆ ਜਿਹੜੀ ਲੱਭ ਜਾਂਦੀ ਆ। ਅਤੇ ਨਾਲ ਹੀ ਇਹ ਵਾਲੇ ਬਾਕਸ ਦੇ ਵਿੱਚ ਮੈਂ ਟੈਬਲੇਟ ਪਾਈਆਂ ਹੋਈਆਂ, ਜਿਵੇਂ ਕਿ ਬੁਖਾਰ, ਸਿਰ ਦਰਦ ਵਗੈਰਾ ਕੁਛ ਇੱਦਾਂ ਦੀਆਂ, ਹੈ ਨਾ। ਇਹਦੀ ਵੀ ਥੋੜ੍ਹੀ ਜਿਹੀ ਮੈਂ ਕਿਹਾ ਚਲੋ ਆਪਾਂ ਸੈਟਿੰਗ ਜਿਹੀ ਕਰਕੇ ਰੱਖ ਦਈਏ, ਹੈ ਨਾ। ਬਹੁਤ ਸਾਰੀਆਂ ਜਿਹੜੀ ਇਹਨਾਂ 'ਚ ਦਵਾਈਆਂ ਸੀਗੀਆਂ ਖਰਾਬ ਹੋਈਆਂ ਪਈਆਂ ਸੀ, ਜਾਂ ਫਿਰ ਜਿਨ੍ਹਾਂ ਦੀ ਵਰਤੋਂ ਆਪਾਂ ਨਹੀਂ ਕਰਦੇ, ਹੈ ਨਾ, ਲੈ ਆਉਂਦੇ ਹਾਂ, ਡਾਕਟਰ ਨੇ ਦੇ ਦਿੱਤੀ, ਰਾਏ ਨਾਲ ਆਪਾਂ ਨਹੀਂ ਖਾਧੀ, ਅਤੇ ਉਹ ਵਾਲੀਆਂ ਇੱਥੇ ਮੈਡੀਸਨ ਮੈਂ ਇੱਥੇ ਕੱਢ ਕੇ ਰੱਖ ਲਈ ਸੀ। ਇਹਨਾਂ ਦਾ ਮੈਨੂੰ ਨਹੀਂ ਪਤਾ ਸੀਗਾ, ਕੁਛ ਦੇ ਤਾਂ ਮੈਂ ਨਾਂ ਦੇਖੋ ਜਾਣਦੀ ਹਾਂ, ਹੈ ਨਾ, ਜਿਨ੍ਹਾਂ ਦਾ ਆਪਾਂ ਨੂੰ ਨਹੀਂ ਪਤਾ ਇੱਥੇ ਮੈਂ ਉਹ ਕੱਢ ਰਹੀ ਸੀ ਵੀ ਕਾਹਦੀ ਕਾਹਦੀ ਮੈਡੀਸਨ ਆ, ਵੀ ਰੱਖੀ ਦਾ ਕੋਈ ਫਾਇਦਾ ਨਹੀਂ, ਫਾਲਤੂ ਦੀ ਨਾ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ ਮੈਡੀਸਨਾਂ ਦੇ ਵਿੱਚੋਂ। ਅਤੇ ਹਾਂਜੀ, ਬਸ ਇੱਥੇ ਫਾਲਤੂ ਜਿਹੜਾ ਸਮਾਨ ਆ ਸਾਰਾ ਕੱਢ ਰਹੀ ਸੀ ਅੱਜ। ਮੈਂ ਕਹਿੰਦਾ ਸਭ ਤੋਂ ਪਹਿਲਾਂ ਇਹੀ ਟਾਰਗੇਟ ਲੈ ਕੇ ਚੱਲਦੀ ਹਾਂ, ਦੂਜੀਆਂ ਸਫਾਈਆਂ ਤਾਂ ਚਲੋ ਆਪਾਂ ਬਾਅਦ ਦੇ ਵਿੱਚ ਕਰਾਂਗੇ। ਮੈਂ ਕਿਹਾ ਪਹਿਲਾਂ ਆਪਣੇ ਡਰੈਸਿੰਗ ਟੇਬਲ ਦੀ ਸਫਾਈ ਕਰਾਂ। ਵੈਸੇ ਡਰੈਸਿੰਗ ਟੇਬਲ ਦੇ ਵਿੱਚ ਮੇਕਅਪ ਦਾ ਸਮਾਨ ਤਾਂ ਬਹੁਤ ਜ਼ਿਆਦਾ ਘੱਟ ਰੱਖਦੀ ਹਾਂ, ਜਿਵੇਂ ਕਿ ਆਪਣੀ ਬਿੰਦੀਆਂ ਵਗੈਰਾ ਹੋ ਗਈਆਂ, ਕੁਛ ਇੱਦਾਂ ਦਾ ਤਾਂ ਮੈਂ ਰੱਖ ਲੈਂਦੀ ਹਾਂ, ਨਹੀਂ ਤਾਂ ਜ਼ਿਆਦਾਤਰ ਸਮਾਨ ਮੇਰਾ ਸ਼ੋਪ ਦੇ ਵਿੱਚ ਹੀ ਹੁੰਦਾ। ਜਦੋਂ ਮੈਂ ਰੈਡੀ ਹੋਣਾ ਆਪਦਾ ਉੱਧਰੋਂ ਹੀ ਹੋ ਜਾਂਦੀ ਹੈਗੀ। ਤਾਂ ਕਰਕੇ ਬਸ ਇਹਦੇ ਵਿੱਚ ਮੈਂ ਜਿਹੜਾ ਐਕਸਟਰਾ ਜਿਹਾ ਸਮਾਨ ਆ ਬਸ ਆਪਣਾ ਉਹ ਰੱਖ ਦਿੰਦੀ ਹਾਂ, ਜਾਂ ਕਿ ਆਪਣੀ ਜਵੈਲਰੀ ਵਗੈਰਾ ਹੁੰਦੀ ਆ ਉਹ ਇੱਕ ਸਾਈਡ ਦੇ ਦਰਾਜ ਦੇ ਵਿੱਚ ਪਈ ਆ, ਅਤੇ ਬਾਕੀ ਇੱਧਰਲੀ ਦਰਾਜ ਮੈਂ ਸਿਰਫ ਮੈਡੀਸਨਾਂ ਨੂੰ ਹੀ ਰੱਖਿਆ ਹੋਇਆ, ਹੈ ਨਾ, ਵੀ ਕੋਈ ਵੀ ਮੈਡੀਸਨ ਆਪਾਂ ਇੱਥੇ ਰੱਖ ਦਿੰਦੇ ਹਾਂ, ਕਿਉਂਕਿ ਲੱਭਣੀ ਕਰਨੀ ਸੌਖੀ ਰਹਿੰਦੀ ਆ, ਹੈ ਨਾ।
ਤੇ ਹਾਂਜੀ, ਇੱਥੇ ਨੀਚੇ ਵਾਲੀ ਸਾਈਡ ਮੇਰੇ ਕੋਲ ਨਾ ਇੱਕ ਵਾਲਪੇਪਰ ਪਿਆ ਸੀ, ਉਹ ਵਿਛਾ ਤਾ। ਤੇ ਉਹਦੇ ਉੱਪਰ ਇੱਕ ਬਾਕਸ ਦੇ ਵਿੱਚ ਹੈ ਨਾ ਮੇਰੇ ਕੋਲ ਪਿਆ ਸੀ ਪਲਾਸਟਿਕ ਦਾ ਬਾਕਸ, ਉਹਦੇ ਵਿੱਚ ਮੈਡੀਸਨ ਵਗੈਰਾ ਰੱਖ ਕੇ ਇਕੱਠੀਆਂ ਉਹ ਰੱਖਤੀਆਂ। ਤੇ ਕੁਛ ਇਹ ਡੱਬੇ ਦੇ ਵਿੱਚ ਰਬੜਾਂ ਵਗੈਰਾ ਸੀ, ਜਿਵੇਂ ਕਿ ਆਪਣੇ Noor ਦੇ ਕੰਮ ਆਉਂਦੀਆਂ ਨੇ, ਮੈਂ ਇਕੱਠੀਆਂ ਹੀ ਲਿਆ ਕੇ ਰੱਖ ਛੱਡੀਆਂ। ਅੱਧਾ ਕਿਲੋ ਦਾ ਸ਼ਾਇਦ ਪੈਕਟ ਮਿਲਿਆ ਸੀਗਾ ਮੈਨੂੰ, ਉਹ ਵੀ ਇੱਕ ਬਾਕਸ ਦੇ ਵਿੱਚ ਪਾਇਆ ਹੋਇਆ। ਤੇ ਇਹਦੇ ਵਿੱਚ ਦੇਖੋ ਇੱਕ ਅੱਧਾ ਮੇਰਾ ਸੈੱਟ ਦੇ ਬਸ ਇੱਕ ਦੋ ਚੀਜ਼ਾਂ ਹੋਰ ਨੇਗੀਆਂ, ਜਾਂ ਫਿਰ ਆਪਣੇ ਈਅਰਬਡਸ ਦੇਖੋ ਬੱਚਿਆਂ ਨੇ ਸਾਰੇ ਪੈਕਟ 'ਚੋਂ ਖੋਲ੍ਹ ਕੇ ਰੱਖ ਛੱਡੇ ਸੀਗੇ। ਮੈਂ ਕਿਹਾ ਚਲੋ ਅੱਜ ਇਹਦੀ ਵੀ ਸੈਟਿੰਗ ਕਰ ਹੀ ਦੇਵਾਂ ਸਾਰੇ, ਯਾਨੀ ਕਿ ਇਹਨਾਂ ਦੇ ਕਾਰਡ ਵਗੈਰਾ, ਵਿਜ਼ਿਟਿੰਗ ਕਾਰਡ ਸੀਗੇ ਕੁਛ ਇਹਨਾਂ ਦੇ ਪਾਪਾ ਦੇ, ਜਦੋਂ ਆਉਂਦੇ ਨੇ ਸ਼ੋਪ ਤੋਂ ਹੈ ਨਾ ਇੱਥੇ ਹੀ ਰੱਖ ਦਿੰਦੇ ਨੇਗੇ। ਮੈਂ ਕਿਹਾ ਅੱਜ ਇਹ ਵੀ ਫਾਲਤੂ ਦਾ ਸਮਾਨ ਆ ਜਿਹੜਾ ਸਾਰਾ ਕੱਢ ਦਿੰਦੀ ਹੈਗੀ। ਲਓ ਜੀ, ਇੱਥੇ ਥੋੜ੍ਹੀ ਜਿਹੀ ਸੈਟਿੰਗ ਮੈਂ ਕਰਤੀ। ਤੇ ਬਸ ਦੂਸਰੇ ਦਰਾਜ ਦੇ ਵਿੱਚ ਤਾਂ ਆਪਣਾ ਹੈ ਨਾ ਮੇਰਾ ਜਵੈਲਰੀ ਦਾ ਹੀ ਸਮਾਨ ਰੱਖਿਆ ਹੋਇਆ ਜ਼ਿਆਦਾਤਰ, ਚੂੜੀਆਂ ਵਗੈਰਾ ਨੇਗੀਆਂ ਜਾਂ ਫਿਰ ਮੇਰੇ ਪਰਫਿਊਮ ਵਗੈਰਾ, ਕੁਛ ਪਾਊਡਰ ਹੈ ਨਾ, ਇੱਕ ਦੋ ਚੀਜ਼ਾਂ ਇੱਦਾਂ ਦੀਆਂ, ਜਾਂ ਫਿਰ ਰੋਜ਼ ਵਾਟਰ ਜਿਵੇਂ ਆਪਾਂ ਰਾਤ ਨੂੰ ਯੂਜ਼ ਕਰਦੇ ਹਾਂ, ਉਹ ਵਾਲੀਆਂ ਚੀਜ਼ਾਂ ਮੈਂ ਨੀਚੇ ਵਾਲੀ ਦਰਾਜ਼ 'ਚ ਰੱਖ ਛੱਡਿਆ, ਕਿਉਂਕਿ Noor ਦਾ ਕੋਈ ਭਰੋਸਾ ਨਹੀਂ ਵੀ ਕਿਹੜੀ ਚੀਜ਼ ਕਦੋਂ ਚੱਕ ਲਵੇ। ਤੇ ਦੇਖੋ ਡੋਰੀ ਕਿਤੇ ਬਾਅਦ 'ਚ ਬੱਚਿਆਂ ਨੇ ਕੱਢੀ ਹੋਣੀ ਆ ਤੇ ਉਹਨਾਂ ਨੇ ਦੇਖੋ ਇੱਦਾਂ ਹੀ ਖੋਲ੍ਹ ਕੇ ਰੱਖਤੀ। ਤੇ ਇਹ ਵਾਲਾ ਬਾਕਸ ਮੈਂ ਮੰਗਾਇਆ ਸੀ ਜੀ ਮੀਸ਼ੋ ਤੋਂ, ਬਹੁਤ ਵਧੀਆ ਮੈਨੂੰ ਲੱਗਦਾ ਇਹ ਹੈ ਨਾ, ਇਹਦੇ ਵਿੱਚ ਜਵੈਲਰੀ ਵਗੈਰਾ ਮੈਂ ਸਾਰੀ ਆਪਣੀ ਇਕੱਠੀ ਪਾ ਕੇ ਰੱਖ ਦਿੰਦੀ ਹੈਗੀ। ਤੇ ਵੈਸੇ ਵੀ ਹੈ ਨਾ ਜਦੋਂ ਆਪਾਂ ਸਫਾਈ ਕਰਦੇ ਹਾਂ ਨਾ, ਬਹੁਤ ਸਾਰਾ ਜਿਹੜਾ ਸਮਾਨ ਆਪਾਂ ਨੂੰ ਹਮੇਸ਼ਾ ਹੀ ਇੱਦਾਂ ਲੱਗਦਾ ਨਾ ਵੀ ਆਪਣੇ ਯੂਜ਼ ਆਊਗਾ ਆਊਗਾ, ਪਰ ਹੈ ਨਾ ਕਦੇ ਵੀ ਆਪਾਂ ਉਹਦੀ ਵਰਤੋਂ ਨਹੀਂ ਕਰਦੇ ਹੈਗੇ। ਤੇ ਮੇਰੇ ਨਾਲ ਵੀ ਬਹੁਤ ਵਾਰੀ ਇਹ ਚੀਜ਼ ਇੱਦਾਂ ਹੀ ਹੁੰਦੀ ਆ, ਕਿਉਂਕਿ ਹੁਣ ਮੈਂ ਇਹੀ ਚੀਜ਼ ਸੋਚ ਲਈ ਵੀ ਜਿਹੜੀ ਆਪਾਂ ਹੁਣ ਤੱਕ ਨਹੀਂ ਵਰਤੋਂ ਕੀਤੀ, ਅੱਗੇ ਵੀ ਨਹੀਂ ਆਪਣੇ ਵਰਤੋਂ 'ਚ ਆਉਣੀ ਹੈਗੀ, ਤਾਂ ਮੈਂ ਉਹ ਕੱਢ ਰਹੀ ਸੀ। ਤੇ ਬਹੁਤ ਸਾਰਾ ਯਾਨੀ ਕਿ ਸਮਾਨ ਹੁਣ ਮੈਂ ਕੱਢਿਆ ਘਰ ਦੇ ਵਿੱਚੋਂ, ਕਿਉਂਕਿ ਸਪੇਸ ਮੈਨੂੰ ਇੱਦਾਂ ਲੱਗਦਾ ਵੀ ਥੋੜ੍ਹੀ ਆ, ਸਮਾਨ ਬਹੁਤ ਜ਼ਿਆਦਾ ਹੋਇਆ ਪਿਆ ਗਾ। ਤੇ ਲਓ ਜੀ, ਡਰੈਸਿੰਗ ਟੇਬਲ ਦੀ ਸਫਾਈ ਹੋ ਗਈ। ਤੇ ਇੱਥੇ ਮੈਂ ਨਾ ਜਿਹੜਾ ਟੀਵੀ ਦੇ ਕੋਲੇ ਆਪਣੇ ਹੈਗਾ ਨਾ ਸਪੇਸ ਕੰਸ ਜਿਹੀ ਬਣੀ ਹੋਈ ਆ ਨਾ, ਉਹਤੇ ਵੀ ਜਿਹੜਾ ਹੈਗਾ ਪੇਪਰ ਵਿਛਾਉਣੇ ਵਾਲਾ ਹੋ ਰਿਹਾ, ਤੇ ਇੱਥੇ ਮੈਂ ਵਾਲਪੇਪਰ ਹੀ ਵਿਛਾ ਰਹੀ ਹਾਂ। ਤੇ ਦੇਖੋ ਟੀਵੀ ਸਾਡੇ ਫਾਲਤੂ ਦਾ ਪਿਆ, ਬਿਲਕੁਲ ਸਪੇਸ ਘੇਰੀ, ਇਹਨਾਂ ਦੇ ਪਾਪਾ ਸ਼ੋਪ 'ਤੇ ਲੈ ਕੇ ਨਹੀਂ ਜਾਂਦੇ, ਨਾ ਹੀ ਇਹਨੂੰ ਕਿਤੇ ਹੋਰ ਰੱਖਣ ਦਿੰਦੇ ਨੇਗੇ। ਵੈਸੇ ਵੀ ਮੈਨੂੰ ਇੱਦਾਂ ਲੱਗਦਾ ਵੀ ਜੇ ਮੈਂ ਰੱਖਤਾ ਹੈ ਨਾ ਚੱਕ ਕੇ ਵੀ ਕਿਤੇ ਟੁੱਟ ਵਗੈਰਾ ਨਾ ਜਾਵੇ ਹੈ ਨਾ, ਤਾਂ ਕਰਕੇ ਇਹਨੂੰ ਮੈਂ ਇੱਥੇ ਹੀ ਰੱਖਿਆ ਹੋਇਆ ਵਾ। ਦੇਖਦੇ ਹਾਂ ਹੁਣ ਉਹਨਾਂ ਨੂੰ ਕਹੂੰਗੀ ਮੈਂ ਕੰਸ ਵੀ ਇਹਨੂੰ ਇੱਥੋਂ ਰਿਮੂਵ ਹੀ ਕਰਨੀ ਹੈ, ਇਹਦਾ ਵੀ ਕੋਈ ਫਾਇਦਾ ਨਹੀਂ ਹੈਗਾ ਆਪਾਂ ਨੂੰ, ਤਾਂ ਕਰਕੇ। ਤੇ ਲਓ ਜੀ, ਇਹ 'ਤੇ ਵੀ ਆਪਾਂ ਨੇ ਵਾਲਪੇਪਰ ਮੰਗਾ ਤਾ। ਥੋੜ੍ਹੀ ਥੋੜ੍ਹੀ ਹੈ ਨਾ ਸਫਾਈ ਦੇ ਨਾਲ ਹੀ ਘਰ ਆ ਜਿਹੜਾ ਸੋਹਣਾ ਲੱਗਣ ਲੱਗ ਜਾਂਦਾ ਗਾ, ਜਦੋਂ ਆਪਾਂ ਥੋੜ੍ਹੀ ਥੋੜ੍ਹੀ ਚੱਕ ਧਾਰਾ ਜਿਹੜੀ ਕਰੀ ਜਾਂਦੇ ਰਹਿੰਦੇ ਹਾਂ। ਵੈਸੇ ਵੀ ਘਰ ਹੈ ਨਾ ਕਿਹੋ ਜਿਹਾ ਮਰਜ਼ੀ ਹੋਵੇ, ਸਫਾਈ ਹੋਣੀ ਜ਼ਰੂਰੀ ਆ, ਮੇਨ ਚੀਜ਼ ਸਫਾਈ ਰਹਿੰਦੀ ਆ ਹੈ ਨਾ। ਚਲੋ ਬਾਹਲੀ ਨਾ ਸਹੀ, ਥੋੜ੍ਹੀ ਜਿੰਨੀ ਕੁ ਆਪਾਂ ਕਰ ਸਕਦੇ ਹਾਂ, ਆਪਾਂ ਨੂੰ ਕਰਨੀ ਚਾਹੀਦੀ ਹੈਗੀ। ਤੇ ਹਾਂਜੀ, ਅੱਗੇ ਵਧਣ ਤੋਂ ਪਹਿਲਾਂ ਜਿਹੜਾ ਵੀ ਆਪਣੇ ਚੈਨਲ 'ਤੇ ਫਸਟ ਟਾਈਮ ਆ ਰਿਹਾ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਹੈਗੀ। ਤੇ ਹਾਂਜੀ, ਬਸ ਇੱਥੇ ਨਾਲ ਦੀ ਨਾਲ ਮੈਂ ਬੈੱਡ ਸ਼ੀਟ ਵੀ ਝਾੜ ਕੇ ਵਿਛਾਉਂਗੀ। ਹਾਂਜੀ, ਵੈਸੇ ਵੀ 2 ਦਿਨ ਪਹਿਲਾਂ ਮੈਂ ਵਾਸ਼ ਕਰਤੀ ਸੀਗੀ ਬੈੱਡ ਸ਼ੀਟ, ਨਾਲ ਦੀ ਨਾਲ ਉਹਦੀ ਵੈਸੇ ਵਿਛਾਤੀਆਂ ਸੀਗੀਆਂ। ਤੇ ਇੱਧਰਲੇ ਬੈੱਡ ਦੀ ਵੀ ਚਲੋ ਆਪਣੀ ਹੈ ਨਾ ਸਫਾਈ ਹੋ ਗਈ, ਤੇ ਹੁਣ ਨਾਲ ਹੀ ਬਸ ਦੂਸਰੇ ਬੈੱਡ ਤੋਂ ਵੀ ਆਪਾਂ ਚਾਦਰ ਝਾੜ ਕੇ ਵਿਛਾ ਦਾਂਗੇ। ਤੇ ਵੈਸੇ ਵੀ ਹੈ ਨਾ ਹੁਣ ਤਾਂ ਗਰਦ ਹੀ ਆਉਣਾ ਜ਼ਿਆਦਾਤਰ, ਡੇਲੀ ਵੀ ਆਪਾਂ ਜਦੋਂ ਬੈੱਡ ਸ਼ੀਟ ਝਾੜਾਂਗੇ ਤਾਂ ਇੰਨਾ ਜ਼ਿਆਦਾ ਇੱਦਾਂ ਲੱਗਦਾ ਵੀ ਬਹੁਤ ਜ਼ਿਆਦਾ ਯਾਨੀ ਡਸਟ ਆਈ ਪਈ ਆ। ਕੁਛ ਸਾਡੇ ਪਿਛਲੇ ਪਾਸਿਓਂ ਵੀ ਹੈ ਨਾ ਯਾਨੀ ਕਿ ਗੇਟ ਆ, ਉਹਦੇ ਰਾਹੀਂ ਵੀ ਇੰਨਾ ਜ਼ਿਆਦਾ ਗਰਦ ਆ, ਜਿਵੇਂ ਕਿ ਹੁਣ ਅੱਗੇ ਹਾੜੀ ਦੀ ਫਸਲ ਆਉਣੀ ਆ ਹੈ ਨਾ, ਉਦੋਂ ਵੀ ਜਿਵੇਂ ਹੁਣ ਮਸ਼ੀਨਾਂ ਵਗੈਰਾ ਲੱਗਿਆ ਕਰਨਗੀਆਂ, ਖਾਸ ਕਰ ਖੇਤਾਂ ਦੇ ਵਿੱਚ ਤਾਂ ਇਹੀ ਹਾਲ ਹੁੰਦਾ ਜਦੋਂ ਖੇਤਾਂ 'ਚ ਘਰ ਹੋਵੇ। ਜਿਹੜੀਆਂ ਭੈਣਾਂ ਦਾ ਹੈਗਾ ਉਹਨਾਂ ਨੂੰ ਪਤਾ ਹੀ ਹੋਣਾ ਨਾ, ਬਹੁਤ ਸਾਰਾ ਗਰਦਾ। ਅਤੇ ਉਸ ਤੋਂ ਬਾਅਦ ਅੱਗੇ ਜਦੋਂ ਅੱਗ ਵਗੈਰਾ ਲਗਾਉਂਦੇ ਆ, ਉਦੋਂ ਵੀ ਕਾਲਸ ਜਿਹੀ ਹੈ ਨਾ ਬਹੁਤ ਜ਼ਿਆਦਾ ਆਉਂਦੀ ਆ। ਵੈਸੇ ਵੀ ਜਿੰਨਾ ਮਰਜ਼ੀ ਗੇਟ ਆ ਜਿਹੜਾ ਪਿੱਛੋਂ ਬੰਦ ਕਰਕੇ ਰੱਖ ਲਈਏ ਆਪਣਾ ਨਾ, ਫਿਰ ਵੀ ਉਨੀ ਜ਼ਿਆਦਾ ਜਿਹੜਾ ਗਰਦਾ ਆ ਹੀ ਜਾਣਾ। ਛੋਟੀ ਛੋਟੀ ਵਿਰਲ ਵਿੱਚ ਦੀ ਵੀ ਡਸਟਿੰਗ ਆ ਜੇ ਡਸਟ ਆ ਜਿਹੜੀ ਆ ਜਾਂਦੀ ਹੈਗੀ। ਅਤੇ ਲਓ ਜੀ, ਬੈੱਡਸ਼ੀਟ ਆਪਾਂ ਨੇ ਝਾੜਤੀ। ਕੁਛ ਟਾਈਮ ਬਾਅਦ ਤਾਂ ਹੁਣ ਇੱਦਾਂ ਦਾ ਹਾਲ ਹੋਇਆ ਕਰਨਾ ਵੀ ਤਾਰ 'ਤੇ ਵੀ ਕੱਪੜੇ ਨਾ ਇੱਦਾਂ ਲੱਗਿਆ ਕਰੂ ਵੀ ਨਾ ਹੀ ਪਾਈਏ, ਕਿਉਂਕਿ ਕੱਪੜੇ ਪਾਵਾਂਗੇ ਬਾਅਦ 'ਚ 10 ਮਿੰਟਾਂ 'ਚ ਗਰਦੇ ਨਾਲ ਹੀ ਭਰ ਜਿਆ ਕਰਨੇ ਜਦੋਂ ਮਸ਼ੀਨਾਂ ਲੱਗਣਗੀਆਂ। ਅਤੇ ਹਾਂਜੀ, ਇੱਧਰ ਮੈਂ ਕੱਪੜੇ ਵੀ ਆਪਣੇ ਧੋਣ ਵਾਸਤੇ ਕੱਢ ਲਏ ਸੀਗੇ ਮਸ਼ੀਨ ਤੋਂ, ਪਰ ਮੈਂ ਮਸ਼ੀਨ ਸ਼ਾਮ ਨੂੰ ਲਗਾਉਂਗੀ। ਦੇਖੋ, ਇੱਥੇ ਹਵਾ ਇੰਨੀ ਜ਼ਿਆਦਾ ਚੱਲ ਰਹੀ ਸੀ ਨਾ, ਮੈਂ ਕੂੜਾ ਕੱਢ ਬਾਅਦ 'ਚ ਰਹੀ ਸੀ, ਪਹਿਲਾਂ ਅੰਦਰ ਨੂੰ ਮੁੜ ਕੇ ਆ ਰਿਹਾ ਸੀਗਾ।
ਅਤੇ ਹਾਂਜੀ, ਜਦੋਂ ਝਾੜੂ
ਝਾੜੂ ਲਗਾ ਰਹੇ ਸੀ ਨਾ, ਸਾਰੇ ਜੋ ਵੀ ਕਾਗਜ਼ ਵਗੈਰਾ ਸੀਗੇ ਸਾਰੇ ਅੰਦਰ ਨੂੰ ਹੀ ਦੇਖੋ ਵਾਪਸ ਆ ਰਹੇ ਸੀਗੇ ਹਵਾ ਨਾਲ। ਅਤੇ ਬਹੁਤ ਮੁਸ਼ਕਿਲ ਨਾਲ ਇੱਥੇ ਮੈਂ ਝਾੜੂ ਲਗਾਇਆ, ਪਰ ਹਵਾ ਚੱਲ ਵੀ ਬਹੁਤ ਰਹੀ ਸੀ। ਹੁਣ ਤਾਂ ਬਸ ਇਹੀ ਕੁਛ ਚੱਲਿਆ ਕਰਨਾ, ਹਵਾ ਹਨੇਰੀਆਂ, ਹੈ ਨਾ। ਅਤੇ ਲਓ ਜੀ, ਝਾੜੂ ਆਪਣਾ ਲੱਗ ਚੁੱਕਿਆ। ਇਸ ਤੋਂ ਬਾਅਦ ਨਾ ਆਪਾਂ ਨੇ ਜਾਣਾ ਸੀਗਾ ਗੁਆਂਢ 'ਚ ਆਪਣੇ ਹੈਗਾ ਸੀ ਸੁਖਮਨੀ ਸਾਹਿਬ ਦਾ ਪਾਠ, ਉਹਨਾਂ ਨੇ ਕਰਵਾਇਆ ਹੋਇਆ ਸੀਗਾ, ਤਕਰੀਬਨ ਯਾਨੀ ਕਿ 11 ਕੁ ਵਜੇ ਭੋਗ ਪੈਣਾ ਸੀਗਾ। ਅਤੇ ਮੈਂ ਸੋਚਿਆ, ਮੈਂ ਕਿਹਾ ਚਲੋ ਹੈ ਨਾ, ਬਾਕੀ ਦਾ ਕੰਮ ਜਿਹੜਾ ਮੈਂ ਆ ਕੇ ਕਰੂੰ, ਕੱਪੜੇ ਪਾਉਣੇ ਸੀ ਅਤੇ ਮੇਰੇ ਬਰਤਨ ਵੀ ਰਹਿ ਗਏ ਸੀਗੇ। ਅੱਜ ਮੈਂ ਨਾ ਥੋੜ੍ਹਾ ਜਿਹਾ ਜਦੋਂ ਆਪਾਂ ਡੀਪਲੀ ਸਫਾਈ ਜਿਹੀ ਕਰਨ ਲੱਗ ਜਾਈਏ ਤਾਂ ਆਪਣਾ ਮਾੜੇ ਮਾੜੇ ਜਿਹੇ ਨਾਲ ਟਾਈਮ ਦਾ ਪਤਾ ਹੀ ਨਹੀਂ ਲੱਗਦਾ ਹੈ ਨਾ ਵੀ ਕਦੋਂ ਹੋ ਜਾਂਦਾ ਗਾ। ਇੱਥੇ ਮੈਂ ਸੋਚਿਆ, ਮੈਂ ਕਿਹਾ ਚਲੋ ਪਹਿਲਾਂ ਨਾ ਆਪਾਂ ਗੁਆਂਢ 'ਚ ਪਾਠ 'ਤੇ ਜਾ ਆਈਏ ਹੈ ਨਾ, ਫਿਰ ਹੀ ਆ ਕੇ ਘਰ ਦੇ ਕੰਮ ਨੇ ਜਿਹੜੇ ਕਰਾਂਗੇ। ਅਤੇ ਹਾਂਜੀ, ਬਸ ਇੱਥੇ ਆਪਾਂ ਜਾ ਆਏ ਸੀਗੇ ਪਾਠ 'ਤੇ, ਭੋਗ 'ਤੇ ਆਪਾਂ ਜਾ ਆਏ ਸੀਗੇ। ਅਤੇ ਇੱਥੇ ਆ ਗਏ ਸੀ ਜੀ ਵਾਪਸ। ਬਰਤਨ ਸਾਫ਼ ਕਰਨ ਤੋਂ ਬਾਅਦ ਮੈਂ ਲੱਗ ਗਈ ਸੀਗੀ ਆਪਣਾ ਗੈਸ 'ਤੇ ਸਲੈਬ ਲੱਗ ਗਈ ਸੀਗੀ ਮੈਂ ਸਾਫ਼ ਕਰਨ। ਅਤੇ ਟਾਈਮ ਦਾ ਤਾਂ ਨਾ ਬਿਲਕੁਲ ਵੀ ਨਹੀਂ ਪਤਾ ਲੱਗ ਰਿਹਾ। ਅਤੇ ਇੱਥੇ ਟਾਈਮ ਤਕਰੀਬਨ 12:15 ਦਾ ਜਿਹੜਾ ਹੋ ਚੁੱਕਿਆ ਸੀਗਾ। ਕੰਮ ਕਰਦੀ ਕਰਦੀ ਨੂੰ ਮੈਨੂੰ ਕੁਛ ਆਪਾਂ ਨਾ ਉੱਥੇ ਵੀ ਨਹੀਂ ਆਪਾਂ ਨੂੰ ਜ਼ਿਆਦਾ ਟਾਈਮ ਲੱਗਿਆ, ਤਕਰੀਬਨ 1 ਘੰਟੇ ਦੇ ਵਿੱਚ ਹੀ ਆਪਾਂ ਵਾਪਸ ਆ ਗਏ ਸੀ। ਔਰ ਸਾਰਾ ਸਭ ਤੋਂ ਪਹਿਲਾਂ ਤਾਂ ਮੈਂ ਮਸ਼ੀਨ 'ਚ ਕੱਪੜੇ ਪਾਏ। ਮੈਂ ਕਿਹਾ ਚਲੋ ਜੇ ਹੁਣ ਨਾ ਪਾਏ ਨਾ ਕੱਪੜੇ, ਫਿਰ ਸ਼ਾਮ ਨੂੰ ਤਾਂ ਨਾ ਬਹੁਤ ਜ਼ਿਆਦਾ ਹਨੇਰਾ ਹੀ ਹੋ ਜਾਣਾ ਗਾ। ਨਾਲ ਦੀ ਨਾਲ ਕੱਪੜੇ ਪਾਉਣ ਤੋਂ ਬਾਅਦ ਚਲੋ ਬਾਅਦ ਦੇ ਵਿੱਚ ਮੈਂ ਕਿਚਨ ਦੇ ਵਿੱਚ ਆਊਂਗੀ। ਹਾਂਜੀ, ਬਸ ਇੱਥੇ ਬਰਤਨ ਵੀ ਬਹੁਤ ਸਾਰੇ ਹੋਏ ਪਏ ਸੀ। ਬਰਤਨ ਸਾਫ਼ ਕਰਨ ਤੋਂ ਬਾਅਦ ਮੈਂ ਕਿਹਾ ਨਾਲ ਦੀ ਨਾਲ ਹੀ ਆਪਾਂ ਜਿਹੜਾ ਸਲੈਬ ਆ ਉਹ ਵੀ ਸਾਫ਼ ਕਰ ਲਈਏ, ਕਿਉਂਕਿ ਜਿੰਨਾ ਚਿਰ ਆਪਾਂ ਸਫਾਈ ਨਹੀਂ ਕਰਦੇ ਆਪਣੇ ਮਨ ਨੂੰ ਬਿਲਕੁਲ ਵੀ ਟੇਕ ਨਹੀਂ ਮਿਲਦੀ ਹੈਗੀ। ਮੈਨੂੰ ਤਾਂ ਬਹੁਤ ਜ਼ਿਆਦਾ ਇੱਦਾਂ ਲੱਗਦਾ ਵੀ ਮੇਰੇ ਕੰਮ ਨੇ ਜਿਹੜੇ ਪਹਿਲਾਂ ਉਹ ਪੂਰੇ ਹੋਣੇ ਚਾਹੀਦੇ ਨੇ, ਬਾਕੀ ਕੰਮ ਤਾਂ ਮੈਂ ਬਾਅਦ ਮੇ ਕਰੂੰਗੀ। ਅਤੇ ਇੱਥੇ ਦੇਖੋ ਨਾ, ਸਵਿੱਚਾਂ ਨਾ ਬਿਲਕੁਲ ਹੀ ਨੀਚੇ ਹੋਈ ਪਈਆਂ ਨੇ। ਮੈਨੂੰ ਇੰਨਾ ਜ਼ਿਆਦਾ ਡਰ ਲੱਗਦਾ ਜਦੋਂ ਮੈਂ ਸਾਫ਼ ਕਰਦੀ, ਮੈਂ ਕੋਲੋਂ ਤਾਂ ਨਾ ਬਿਲਕੁਲ ਵੀ ਨਹੀਂ ਹੱਥ ਲਾਉਂਦੀ ਹੈਗੀ, ਪਰ ਫਿਰ ਵੀ ਨਾ ਇਹਨਾਂ ਸਾਹਿਬ ਜੀ ਨੂੰ ਵੀ ਬਹੁਤ ਕਹਿੰਦੀ ਹਾਂ ਇਹਨਾਂ ਨੂੰ ਵੀ ਸੁੱਚ ਲਿਆ ਕੇ ਕਹਿੰਦੀ ਪਾ ਦਿਓ ਹੈ ਨਾ, ਪਲੱਗ ਵਗੈਰਾ ਬਿਲਕੁਲ ਹੀ ਉਹ ਹੋਇਆ ਪਿਆ ਵੀ ਕਈ ਵਾਰੀ ਪਤਾ ਹੀ ਨਹੀਂ ਹੁੰਦਾ ਨਾ ਵੀ ਕਦੋਂ ਹੱਥ ਲੱਗ ਜਾਵੇ ਕਿਤੇ ਹੋਰ, ਹੈ ਨਾ, ਸਫਾਈਆਂ ਦਾ ਕੁਛ ਹੋਰ ਹੀ ਬਣ ਜੇ। ਅਤੇ ਹਾਂਜੀ, ਇੱਥੇ ਨਾ 2 ਦਿਨ ਪਹਿਲਾਂ ਦਾ ਰਾਸ਼ਨ ਲਿਆਂਦਾ ਪਿਆ ਸੀ। ਮੇਰੇ ਕੋਲ ਨਾ ਇੰਨਾ ਟਾਈਮ ਹੀ ਨਹੀਂ ਲੱਗਿਆ ਹੈਗਾ ਵੀ ਉਹਨਾਂ ਨੂੰ ਮੈਂ ਡੱਬਿਆਂ ਦੇ ਵਿੱਚ ਹੈ ਨਾ ਉਹ ਕਰਦਾ, ਸਟੋਰ ਕਰਦਾ। ਇੱਥੇ ਮੈਂ ਉਹੀ ਲੱਗੀ ਹੋਈ ਸੀ। ਮੈਂ ਕਿਹਾ ਸਭ ਤੋਂ ਪਹਿਲਾਂ ਆਪਣਾ ਰਾਸ਼ਨ ਆ ਜਿਹੜਾ ਮੈਂ ਉਹ ਸਾਂਭਾਂ। ਦੋ ਚੀਜ਼ਾਂ ਦਾ ਇਹੋ ਜਿਹਾ ਸੀਗਾ ਜਿਹਨਾਂ ਨੂੰ ਮੈਂ ਉੱਧਰ ਹੀ ਰੱਖੂੰ, ਕਿਉਂਕਿ ਬਾਕਸ ਕੋਈ ਖਾਲੀ ਹੈ ਨਹੀਂ ਸੀਗਾ। ਪਹਿਲਾਂ ਹੀ ਆਪਣੇ ਕੋਲ ਸਮਾਨ ਆ ਜਿਹੜਾ ਉਹ ਵਾਲਾ ਪਿਆ ਸੀਗਾ। ਮੈਂ ਕਿਹਾ ਪਹਿਲਾਂ ਚਲੋ ਉਹ ਖਤਮ ਕਰ ਦਈਏ, ਫਿਰ ਹੀ ਜਿਹੜਾ ਆਪਾਂ ਨਵਾਂ ਰਾਸ਼ਨ ਆ ਉਹ ਪਾਵਾਂਗੇ ਵਿੱਚ, ਕਿਉਂਕਿ ਕਈ ਵਾਰੀ ਖਰਾਬ ਵਗੈਰਾ ਹੋਣ ਦਾ ਡਰ ਰਹਿੰਦਾ ਹੈ ਨਾ, ਕਿਉਂਕਿ ਨਵੀਂ ਚੀਜ਼ ਤਾਂ ਆਪਾਂ ਪਹਿਲਾਂ ਵਰਤ ਲੈਂਦੇ ਹਾਂ, ਉੱਪਰ ਹੋਣੀ ਆ ਅਤੇ ਫਿਰ ਪੁਰਾਣੀ ਚੀਜ਼ ਨੀਚੇ ਪਈ ਰਹਿ ਜੂ। ਬਾਕੀ ਹੁਣ ਤਾਂ ਮੌਸਮ ਵੀ ਅੱਗੇ ਇੱਦਾਂ ਜਿਹਦਾ ਆਊ ਗਰਮੀ ਜਿਹੀ 'ਚ।
ਚੀਜ਼ਾਂ ਬਹੁਤ ਜ਼ਿਆਦਾ ਖਰਾਬ ਹੋਇਆ ਕਰਨੀਆਂ। ਰਾਸ਼ਨ ਨਿੱਕੀ ਨਿੱਕੀ ਚੀਜ਼ ਵੀ ਆਪਾਂ ਨੂੰ ਦੇਖ ਦੇਖ ਕੇ ਰੱਖਣੀ ਪਿਆ ਕਰਨੀ ਆ। ਅਤੇ ਹਾਂਜੀ, ਬਸ ਇੱਥੇ ਰਾਸ਼ਨ ਪਾ ਦੂੰਗੀ ਡੱਬੇ ਦੇ ਵਿੱਚ। ਅਤੇ ਉਸ ਤੋਂ ਬਾਅਦ ਮੈਂ ਲੱਗਣੇ ਸੀ ਧੋਣ ਕੱਪੜੇ, ਬੇਟੀ ਨੇ ਵੀ ਆਉਣੀ ਵਾਲੀ ਸੀ। ਬਸ ਉਸ ਤੋਂ ਬਾਅਦ ਉਹਨਾਂ ਨੂੰ ਰੋਟੀ ਪਾਣੀ ਦਾ ਹੋ ਜੂ, ਬੱਚਿਆਂ ਨੂੰ। ਯਾਨੀ ਇੱਕ ਹਾਊਸ ਵਾਈਫ ਦਾ ਕੰਮ ਮੈਨੂੰ ਤਾਂ ਇੱਦਾਂ ਲੱਗਦਾ ਵੀ ਸਾਰਾ ਦਿਨ ਹੀ ਆਰਾਮ ਨਹੀਂ ਮਿਲਦਾ। ਜੇਕਰ ਆਪਾਂ ਧੱਕੇ ਨਾਲ ਵੀ ਨਾ ਬੈਠੀਏ ਨਾ ਕਿਤੇ 10 ਮਿੰਟ, ਤਾਂ ਭਾਵੇਂ ਸਾਰਾ ਦਿਨ ਲੱਗੇ ਰਹੀਏ, ਫਿਰ ਵੀ ਟੇਕ ਨਹੀਂ ਮਿਲਦੀ ਹੈਗੀ। ਬੱਚੇ ਹੋ ਜਾਂਦੇ, ਘਰ ਦੇ ਕੰਮ ਹੈ ਨਾ, ਇਹ ਬਿਲਕੁਲ ਵੀ ਆਰਾਮ ਨਹੀਂ ਮਿਲਦਾ ਜਾਣੀ ਹੈ ਨਾ ਨਿੱਕੇ ਨਿੱਕੇ ਕੰਮਾਂ ਨੂੰ ਲੈ ਕੇ। ਅਤੇ ਹਾਂਜੀ, ਬਸ ਇੱਥੇ ਸੁਬਾਹ ਲਈ ਸੀਗੀ ਆਪਾਂ ਨੇ ਸਬਜ਼ੀ, ਅਤੇ ਨਾਲ ਦੀ ਨਾਲ ਮੈਂ ਕਿਹਾ ਚਲੋ ਇਹਨੂੰ ਵੀ ਆਪਾਂ ਵਾਸ਼ ਕਰਕੇ ਰੱਖ ਦਈਏ। ਅਤੇ ਕੱਦੂ ਲਏ ਸੀ। ਵੈਸੇ ਤਾਂ ਕੱਦੂ ਸਾਡੇ ਘਰੇ ਬੱਚੇ ਬਹੁਤ ਘੱਟ ਖਾਂਦੇ ਆ, ਪਰ ਚਲੋ ਮੈਂ ਕਿਹਾ ਨਵੀਂ ਨਵੀਂ ਜਿਹੀ ਸਬਜ਼ੀ ਆਉਂਦੀ ਆ, ਆਪਾਂ ਬਣਾ ਲੈਂਦੇ ਹਾਂ ਇੱਕ ਅੱਧੀ ਵਾਰੀ। ਅਤੇ ਨਾਲ ਹੀ ਟਮਾਟਰ ਅਤੇ ਮਿਰਚਾਂ ਲਈਆਂ ਸੀਗੀਆਂ ਥੋੜ੍ਹੀਆਂ ਜਿਹੀਆਂ, ਮੈਂ ਕਿਹਾ ਚਲੋ ਨਾਲ ਇਹਨਾਂ ਨੂੰ ਵੀ ਧੋ ਕੇ ਆਪਾਂ ਫਰਿੱਜ ਦੇ ਵਿੱਚ ਸਟੋਰ ਕਰ ਦਾਂਗੇ, ਕਿਉਂਕਿ ਜੇ ਨਾ ਧੋਈਏ ਹੈ ਨਾ ਤਾਂ ਇੱਦਾਂ ਰੱਖਣ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ, ਕੀ ਪਤਾ ਕਿਵੇਂ ਦਾ ਹੱਥ ਜਾਂ ਫਿਰ ਮਿੱਟੀ ਵਗੈਰਾ ਹੈ ਨਾ ਲੱਗੀ ਹੁੰਦੀ ਹੈ ਚੀਜ਼ 'ਤੇ, ਅਤੇ ਨਾ ਹੀ ਇੱਦਾਂ ਸਬਜ਼ੀ ਬਣਾਉਣ ਨੂੰ ਦਿਲ ਕਰੇ ਜੇਕਰ ਆਪਾਂ ਨਾ ਧੋਈਏ। ਅਤੇ ਇੱਥੇ ਬਸ ਮੈਂ ਧੋ ਸਮਾਰ ਕੇ ਚੰਗੀ ਤਰ੍ਹਾਂ ਰੱਖ ਦੂੰਗੀ। ਵੈਸੇ ਤਾਂ ਅੱਜ ਕੱਲ੍ਹ ਜਿਹੜੀ ਹੈਗੀ ਆ ਕੱਦੂ ਜਦੋਂ ਨਵੇਂ ਜਿਹੇ ਆਉਂਦੇ ਆ ਤਾਂ ਬਹੁਤ ਵਧੀਆ ਲੱਗਦੀ ਆ ਹੈ ਨਾ ਸਬਜ਼ੀ। ਅਤੇ ਇਸ ਤੋਂ ਬਾਅਦ ਤਾਂ ਫਿਰ ਕੋਫਤੇ ਵਗੈਰਾ ਤਾਂ ਹੈ ਨਾ ਬਣਾ ਲਿਆ ਕਰਾਂਗੇ, ਪਰ ਬੱਚੇ ਸਬਜ਼ੀ ਬਿਲਕੁਲ ਵੀ ਨਹੀਂ ਖਾਂਦੇ ਹੈਗੇ। ਵੈਸੇ ਇਹ ਵਾਲੀਆਂ ਸਬਜ਼ੀਆਂ ਹੈਗੀਆਂ ਚੰਗੀਆਂ ਨੇ, ਪਰ ਬੱਚਿਆਂ ਨੂੰ ਕੌਣ ਸਮਝਾਵੇ। ਅਤੇ ਲਓ ਜੀ, ਸਬਜ਼ੀ ਵਗੈਰਾ ਵੀ ਆਪਾਂ ਨੇ ਧੋਤੀ ਹੈਗੀ। ਅਤੇ ਇੱਥੇ ਨਾ ਟਾਈਮ ਕੰਮ ਕਰਦੀ ਕਰਦੀ ਨੂੰ ਪਤਾ ਹੀ ਨਹੀਂ ਲੱਗਿਆ ਮੈਨੂੰ, 2:15 ਦਾ ਜਿਹੜਾ ਟਾਈਮ ਹੋ ਗਿਆ ਸੀਗਾ। ਜਦੋਂ ਨੂੰ ਮੈਂ ਸਬਜ਼ੀ ਧੋ ਕੇ ਰੱਖੂੰਗੀ, ਨਾਲ ਦੀ ਨਾਲ ਬਸ ਬੇਟੀ ਨੇ ਆ ਜਾਣਾ, ਉਹਨੂੰ ਵੀ ਰੋਟੀ ਪਾਣੀ ਖਵਾਉਣਾ, ਕਿਉਂਕਿ ਸੁਬਾਹ ਚਲੇ ਜਾਂਦੀ ਹੈਗੀ ਉਹ, 10 ਵਜੇ ਘਰੋਂ ਜਾਂਦੇ ਆ ਅਤੇ 2:30, 2:30 ਦਾ ਟਾਈਮ ਆ ਜਿਹੜਾ ਉਹਨਾਂ ਨੂੰ ਆਉਂਦਿਆਂ ਨੂੰ ਹੋ ਜਾਂਦਾ ਹੈਗਾ। ਅਤੇ ਨਾਲ ਹੀ ਬਸ ਮੈਂ ਉਹਨੂੰ ਰੋਟੀ ਪਾਣੀ ਖਵਾਉਂਗੀ। ਬਸ ਇੰਨੇ 'ਚ ਹੀ ਆਪਣਾ ਨਾ ਸ਼ਾਮ ਹੋ ਜਾਣੀ ਹੈ ਘਰ ਦੇ ਕੰਮਾਂ 'ਚ ਹੀ। ਅਤੇ ਐਕਸਟਰਾ ਕੰਮ ਤਾਂ ਹੁਣ ਮੇਰੇ ਤੋਂ ਬਿਲਕੁਲ ਵੀ ਨਹੀਂ ਹੋ ਰਿਹਾ। ਸਿਲਾਈ ਦਾ ਕੰਮ ਤਾਂ ਤਕਰੀਬਨ 2 ਦਿਨ ਹੋ ਗਏ ਮੈਂ ਮਸ਼ੀਨ ਨੂੰ ਹੱਥ ਲਾ ਕੇ ਵੀ ਨਹੀਂ ਦੇਖਿਆ ਹੈਗਾ। ਅਤੇ ਜਦੋਂ ਕੋਈ ਕਾਹਲੀ ਵਾਲਾ ਹੁੰਦਾ ਹੈ ਨਾ ਵੀ ਅਗਲੇ ਨੂੰ ਚਾਹੀਦਾ, ਫਿਰ ਮੈਂ ਭਾਵੇਂ ਰਾਤ ਨੂੰ ਬੈਠਣਾ ਪਵੇ, ਫਿਰ ਮੈਂ ਪੂਰਾ ਕਰ ਵੀ ਦਊਂਗੀ, ਪਰ ਹੁਣ ਤਾਂ ਬਿਲਕੁਲ ਵੀ ਨਹੀਂ ਟਾਈਮ ਨਿਕਲ ਰਿਹਾ। 2 ਦਿਨ ਹੋ ਗਏ ਕੰਮਾਂ ਦੇ ਵਿੱਚ ਘਰ ਦੇ। ਅਤੇ ਲਓ ਜੀ, ਬੇਟੀ ਆ ਗਈ ਸੀ ਐਗਜ਼ਾਮ ਦੇ ਕੇ। ਬਸ ਇਹਨੂੰ ਬਹੁਤ ਜ਼ਿਆਦਾ ਇੱਥੇ ਚਾਅ ਹੋਇਆ ਪਿਆ ਸੀ, ਮੇਰਾ ਲਾਸਟ ਬਸ ਇੱਕ ਐਗਜ਼ਾਮ ਰਹਿ ਗਿਆ ਹੈ ਨਾ। ਚਾਹੇ ਬੱਚੇ ਨੂੰ ਸਟੱਡੀ ਜਿੰਨੀ ਮਰਜ਼ੀ ਪੜ੍ਹਾਈ ਹੈ ਨਾ ਆਉਂਦੀ ਹੋਵੇ, ਪਰ ਪੇਪਰਾਂ ਦੀ ਜਿਹੜਾ ਡਰ ਜਿਹਾ ਨਾ ਹੈ ਨਾ ਹੁੰਦਾ, ਬੋਝ ਥੋੜ੍ਹਾ ਜਿਹਾ ਹੁੰਦਾ ਹੀ ਆ ਦਿਮਾਗ 'ਤੇ। ਕਹਿੰਦੀ ਮੈਂ ਫੇਰ ਹੀ ਫਰੀ ਹੋਊਂਗੀ ਜਦੋਂ ਮੇਰੇ ਪੇਪਰ ਖਤਮ ਹੋਣਗੇ, ਫੇਰ ਹੀ ਮਾੜਾ ਜਿਹਾ ਮਨ ਆ ਜਿਹੜਾ ਮੇਰਾ ਰਿਲੈਕਸ ਹੋਊਗਾ। ਅਤੇ ਲਓ ਜੀ, ਇਹ ਲੱਗੀ ਸੀ ਆਪਣੀ ਰੋਟੀ ਪਾ ਕੇ ਅਤੇ ਨਾਲ ਦੀ ਨਾਲ ਮੈਂ ਇੱਥੇ ਚਾਹ ਵੀ ਰੱਖ ਕੇ ਦਿੱਤੀ। ਅਤੇ ਹਾਂਜੀ, ਇੱਥੇ ਸ਼ਾਮ ਦੇ ਹੋ ਗਏ ਨੇ 4 ਅਤੇ ਕੱਪੜੇ ਧੋ ਕੇ ਆਪਾਂ ਨੇ ਪਾ ਤੇ ਨੇ ਸੁੱਕਣੇ। ਅਤੇ ਇੱਥੇ ਬੇਟੀ ਦੇਖੋ ਲੱਗੀ ਹੋਈ ਸੀ, ਕਾਰਡਬੋਰਡ ਕੱਟਣ ਲੱਗੀ ਹੋਈ ਸੀ। ਆਪਣੇ ਜਿਹੜੇ ਬਾਕਸ ਸੀ, ਮੈਂ ਤੁਹਾਨੂੰ ਵੀ ਪਿਛਲੀ ਵੀਡੀਓ ਦੇ ਵਿੱਚ ਸਟੋਰੇਜ ਬਾਕਸ ਬਣਾਉਣਾ ਦੱਸਿਆ, ਉਹੀ ਇਹ ਕਟਿੰਗ ਵਗੈਰਾ ਕਰ ਰਹੀ ਸੀ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰ
ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।